ਫਰੈਂਡਸ, ਕੱਲ੍ਹ ਦੀ ਜਦੋਂ ਦੀ ਮੈਂ ਪੋਸਟ ਪਾਈ ਹੈ ਕਿ ਜ਼ਰੂਰਤਮੰਦ ਮਰੀਜ਼ਾਂ ਦੇ ਇਲਾਜ ਨੂੰ ਅਸੀਂ ਥੋੜ੍ਹੇ ਰੇਟ ਦੇ ਉੱਤੇ ਕਰਾਂਗੇ ਜਾਂ ਕਰਵਾਵਾਂਗੇ, ਮੈਨੂੰ ਕਾਫੀ ਸਵਾਲ ਆ ਰਹੇ ਆ ਕਿ ਤੁਸੀਂ ਲੋਕਾਂ ਦੇ ਕੋਲੋਂ ਫੰਡ ਇਕੱਠੇ ਕਰਨੇ ਆ ਜਾਂ ਤੁਸੀਂ ਕੀ ਕਰਨਾ, ਕਿਸੇ ਤੋਂ ਡੋਨੇਸ਼ਨ ਮੰਗਣੀ ਆ। ਮੈਂ ਦੱਸਣਾ ਚਾਹੁੰਦਾ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਕਦੀ ਵੀ ਇਸ ਚੀਜ਼ ਦਾ ਚੈਲੰਜ ਕਰ ਸਕਦੇ ਹੋ। ਨਾ ਆਪਾਂ ਕਿਸੇ ਦੇ ਕੋਲੋਂ ਫੰਡ ਲੈਣਾ, ਨਾ ਕਿਸੇ ਦੇ ਕੋਲੋਂ ਇਸ ਚੀਜ਼ ਦੀ ਅਪੀਲ ਕਰਨੀ ਆ ਕਿ ਸਾਨੂੰ ਡੋਨੇਸ਼ਨ ਦਿਓ। ਤੁਸੀਂ ਬਸ ਇਹ ਸਮਝ ਲਓ, ਸਾਡੇ ਕੁਝ ਡਾਕਟਰ ਹੈਗੇ ਆ, ਅਸੀਂ ਉਹਨਾਂ ਦੇ ਨਾਲ ਇਹ ਜੁਆਇੰਟ ਡਿਸੀਜਨ ਲਿਆ, ਜਿਹੜੇ ਬੰਦੇ ਜ਼ਰੂਰਤਮੰਦ ਹੈਗੇ ਆ ਉਹਨਾਂ ਨੂੰ ਜੋ ਜੋ ਸਾਡੇ ਪਾਸ, ਸਾਡੇ ਇੱਕ ਹਸਪੀਟਲ, ਸਾਡੇ ਇੱਕ ਮਿੱਤਰ ਦੇ ਹਸਪੀਟਲ ਦੇ ਅੰਦਰ ਇਨਫਰਾਸਟਰਕਚਰ ਦੇ ਵਿੱਚ ਜੋ ਜੋ ਸੁਵਿਧਾਵਾਂ ਅਸੀਂ ਦੇ ਸਕਦੇ ਹਾਂ, ਉਹ ਸਾਰੀਆਂ ਅਸੀਂ ਦੇਵਾਂਗੇ ਦੇਵਾਂਗੇ ਥੋੜ੍ਹੇ ਪੈਸੇ ਦੇ ਵਿੱਚ। ਜਿੰਨੀ ਸਾਡੇ ਡਾਕਟਰਾਂ ਦੇ ਵਿੱਚ ਆਪਸ ਦੇ ਵਿੱਚ ਜਿੰਨੀ ਕੁ ਸਮਰੱਥਾ ਹੈਗੀ ਹੈ, ਅਸੀਂ ਉਸ ਨੋਬਲ ਕੌਜ਼ ਨੂੰ ਲੈ ਕੇ ਇਹ ਇੱਕ ਇਨੀਸ਼ੀਏਟਿਵ ਲਿਆ, ਜਿਹਦੇ ਵਿੱਚ ਤੁਹਾਡੇ ਸਹਿਯੋਗ ਦੀ ਸਿਰਫ ਸਾਨੂੰ ਇੰਨੀ ਜ਼ਰੂਰਤ ਹੈ ਕਿ ਜ਼ਰੂਰਤਮੰਦ ਜਿਹੜਾ ਉਹ ਘਰ ਦੇ ਵਿੱਚ ਬਿਨਾਂ ਇਲਾਜ ਤੋਂ ਨਾ ਰਹਿ ਜਾਵੇ ਔਰ ਉਹਨੂੰ ਜਿੱਥੇ ਇਲਾਜ ਦੀ ਲੋੜ ਹੈ ਵਧੀਆ ਦੀ, ਉਹਨੂੰ ਇਲਾਜ ਮਿਲਣਾ ਚਾਹੀਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।